ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਇੱਕ ਹੋਰ ਅ, ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਆਪਾਂ ਅ, ਹਾਜ਼ਰ ਹੋਏ ਹਾਂ ਜੀ। ਇਹਦੇ ਵਿੱਚ ਨਾ ਜੀ ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਉਹ ਆਪਣਾ ਵਿਸ਼ਾ ਹੈ ਅਮੀਰ ਦੋਸਤ ਗਰੀਬ ਦੋਸਤ। ਇਹ ਇਹ ਮਤਲਬ ਹੋ ਸਕਦਾ ਤੁਹਾਨੂੰ ਇਹਦਾ ਜਿਹੜਾ ਥੰਬਨੇਲ ਪੜਿਆ ਹੋਵੇ ਤਾਂ ਤੁਹਾਨੂੰ ਖੁਦ ਸਮਝ ਨਾ ਆਵੇ ਕਿ ਅਮੀਰ ਦੋਸਤ ਗਰੀਬ ਦੋਸਤ ਕੀ ਸਿਸਟਮ ਹੁੰਦਾ ਹੈ। ਦੇਖੋ, ਆਪਾਂ ਨਾ ਅਕਸਰ ਜਦੋਂ ਆਪਸ ਦੇ ਵਿੱਚ ਵੀ ਗੱਲਬਾਤ ਕਰਦੇ ਹਾਂ ਨਾ, ਤਾਂ ਆਪਾਂ ਅਕਸਰ ਇਹ ਗੱਲਾਂ ਕਰਦੇ ਹਾਂ ਕਿ ਅੱਜ ਕੱਲ੍ਹ ਤਾਂ ਜੀ ਬਸ ਜਿਹਦੇ ਕੋਲ ਪੈਸਾ ਹੈ ਉਹਦੀ ਵੈਲਿਊ ਹੈ, ਚਾਹੇ ਉਹ ਦੋਸਤ ਮਿੱਤਰ ਹੈ, ਰਿਸ਼ਤੇਦਾਰ ਹੈ, ਕੋਈ ਵੀ ਹੈ, ਵੀ ਜਿਹਦੇ ਕੋਲ ਪੈਸਾ ਹੈ ਉਹਦੀ ਉਹ ਵੈਲਿਊ ਹੈ। ਤਾਂ ਉਹ ਕਿਤੇ ਨਾ ਕਿਤੇ ਆਪਾਂ ਪਦਾਰਥਵਾਦੀ ਸਿਸਟਮਾਂ ਵੱਲ ਨੂੰ ਜਾ ਰਹੇ ਹਾਂ, ਜਿਹਦੇ ਕਰਕੇ ਸਾਡੀਆਂ ਜਿਹੜੀਆਂ ਦੋਸਤੀਆਂ ਹੈ ਆਪਸ ਦੇ ਵਿੱਚ, ਦੋਸਤ ਮੈਂ ਜਿਵੇਂ ਪਹਿਲੇ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਸੀ, ਦੋਸਤ ਇੱਕ ਦੂਜੇ ਲਈ ਜਾਨ ਦੇਣ ਤੱਕ ਤਿਆਰ ਅ, ਮਤਲਬ ਹੋ- ਰਹਿੰਦੇ ਸੀ, ਜਾਂ ਰਿਸ਼ਤੇਦਾਰ ਇੱਕ ਦੂਜੇ ਦੀ ਬੜੀ ਹੈਲਪ ਕਰਦੇ ਹੁੰਦੇ ਸੀ। ਪਰ ਅੱਜ ਕੱਲ੍ਹ ਸਾਡੇ ਦਿਮਾਗ ਦੇ ਵਿੱਚ ਨਾ ਇਹ ਗੱਲ ਘਰ ਕਰ ਗਈ ਵੀ ਅ, ਲੋਕਾਂ ਦਾ ਝੁਕਾਅ ਸਿਰਫ ਉਹਨਾਂ ਲੋਕਾਂ ਵੱਲ ਹੁੰਦਾ, ਉਹਨਾਂ ਦੋਸਤਾਂ ਵੱਲ ਹੁੰਦਾ ਜਿਹੜੇ ਦੋਸਤ ਮਿੱਤਰ ਅ, ਅਮੀਰ ਹੁੰਦੇ ਆ ਜ਼ਿਆਦਾ, ਜਾਂ ਪੈਸੇ ਪੱਖੋਂ, ਆਰਥਿਕ ਪੱਖੋਂ ਜਿਹੜੇ ਸਟਰੋਂਗ ਹੁੰਦੇ ਆ ਬਹੁਤ। ਪਰ ਦੋਸਤੋ, ਇੱਕ ਗੱਲ ਨਾ ਤੁਸੀਂ ਤੁਸੀਂ ਖੁਦ ਵੀ ਤੁਹਾਡੇ ਨਾਲ ਤੁਹਾਡੇ ਨਾਲ ਇਹ ਤਜਰਬਾ ਹੋਇਆ ਹੋਊਗਾ ਕਿ ਅ, ਕਿਸੇ ਦੇ ਨਾਲ ਖੜਨਾ ਜਾਂ ਕਿਸੇ ਦੇ ਨਾਲ ਸਟੈਂਡ ਰੱਖਣਾ ਕੋਈ, ਅ, ਤਾਂ ਉਹਦੇ ਵਿੱਚ ਨਾ ਅਮੀਰੀ ਤੇ ਗਰੀਬੀ ਦਾ ਕੋਈ ਮਤਲਬ ਨਹੀਂ ਹੁੰਦਾ। ਕਿਉਂਕਿ ਇੱਕ ਨਾ ਮੈਂ ਅ, ਕਿਤੇ ਪੜ੍ਹਿਆ ਸੀ, ਉਹ ਕਹਿੰਦੇ ਰੇਤੇ ਵਿੱਚ ਨਾ ਰੇਤੇ ਵਿੱਚ ਜੇ ਖੰਡ ਦਾ ਦਾਣਾ ਗਿਰਿਆ ਹੋਇਆ ਨਾ, ਤਾਂ ਉਹਨੂੰ ਕੀੜੀ ਤਾਂ ਚੱਕ ਸਕਦੀ ਹੈ ਪਰ ਹਾਥੀ ਨਹੀਂ ਚੱਕ ਸਕਦਾ। ਇਹ ਇਹ ਤੋਂ ਇਹ ਤੋਂ ਨਾ ਇੱਕ ਅਸੀਂ ਬੜੀ ਸਿੱਖਿਆ ਲੈ ਸਕਦੇ ਹਾਂ ਕਿ ਅ, ਕਈ ਵਾਰ ਨਾ ਅਸੀਂ ਅ, ਵੱਡੇ ਵੱਡੇ ਔਰ ਛੋਟੇ ਨੂੰ ਕੀੜੀ ਤੇ ਹਾਥੀ ਨਾਲ ਮਿਲਾਉਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਉਹਦੇ ਵਿੱਚ ਖਾਸ ਗੱਲ ਤੁਸੀਂ ਧਿਆਨ ਦਿਓ ਵੀ ਜਿਹੜਾ ਕਹਿਣ ਦਾ ਮਤਲਬ ਇਸ ਇਸ ਗੱਲ ਦਾ ਸਿਰਫ ਇੰਨਾ ਕੁ ਮਤਲਬ ਹੈ ਕਿ ਕਈ ਵਾਰ ਤੁਹਾਡੇ ਉਸ ਦੋਸਤ ਨੇ ਕਿਸੇ ਟਾਈਮ ਤੇ ਕੰਮ ਆਉਣਾ ਹੁੰਦਾ ਅਹ ਜਿੱਥੇ ਕਿਤੇ ਤੁਹਾਡਾ ਅਮੀਰ ਦੋਸਤ ਵੀ ਉੱਥੇ ਕੰਮ ਨਹੀਂ ਆ ਪਾਉਂਦਾ, ਕੋਈ ਕੰਮ ਹੀ ਤੁਹਾਡਾ ਇਸ ਤਰ੍ਹਾਂ ਦਾ ਹੁੰਦਾ ਹੈ। ਮਤਲਬ ਕਹਿਣ ਦਾ ਇਹ ਹੈ ਕਿ ਜਿਹੜੀ ਮੈਂ ਦੋਸਤੀ ਦੇ ਨਾਲ, ਯਾਰੀ ਦੋਸਤੀ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਵੀਡੀਓ ਬਣਾਉਂਦਾ, ਉਹਦੇ 'ਚ ਮੇਰਾ ਮਕਸਦ ਇਹੀ ਹੁੰਦਾ ਹੈ ਕਿ ਹਮੇਸ਼ਾ ਦੋਸਤੋ ਧਿਆਨ ਰੱਖਣਾ ਹੈ ਕਿ ਦੋਸਤ ਚੁਣਨ ਦੇ ਸਮੇਂ ਬਹੁਤ ਜ਼ਿਆਦਾ ਸਾਨੂੰ ਇਹ ਗੱਲ ਦਾ ਧਿਆਨ ਰੱਖਣਾ ਪ- ਚਾਹੀਦਾ ਹੈ। ਕਈ ਵਾਰ ਅਸੀਂ ਦੋਸਤਾਂ ਦੀ ਗਿਣਤੀ ਵਧਾਉਂਦੇ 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 ਉਹ ਅ, ਇਸ ਇਸ ਲੈਵਲ ਤੇ ਚਲੇ ਜਾਂਦੇ ਆ ਕਿ ਅ, ਅਸੀਂ ਚੁਣਨ ਦੇ ਸਮੇਂ ਜੋ ਮਾਪਦੰਡ ਰੱਖਦੇ ਹਾਂ ਉਹ ਰੱਖਦੇ ਹਾਂ ਕਿ ਇਹ ਅਮੀਰ ਹੈ, ਅ, ਇਹ- ਇਹਦਾ ਲਿੰਕ ਵੱਧ ਹੈ ਜਾਂ ਇਹ ਸਾਡੇ ਕੰਮ ਆ ਸਕਦਾ ਕਦੇ। ਤੇ ਕਈ ਵਾਰ ਅਸੀਂ ਉਹਨਾਂ ਦੋਸਤਾਂ ਨੂੰ ਹੌਲੀ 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 ਛੱਡਦੇ ਚਲੇ ਜਾਂਦੇ ਹਾਂ ਕਿ ਆਹ ਸਾਡਾ ਤਾਂ ਜੀ ਹੁਣ ਲੈਵਲ ਉੱਪਰ ਹੋ ਗਿਆ। ਪਰ ਦੋਸਤੋ, ਕਿਸੇ ਵੀ ਤਰ੍ਹਾਂ ਨਾਲ ਜਿਹੜੇ ਜਿਹੜਾ ਤੁਹਾਡੀ ਦੋਸਤੀ ਦੇ ਘੇਰੇ 'ਚ ਆ ਗਿਆ ਨਾ, ਉਹ ਉਹ ਕਦੇ ਵੀ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀ ਕਿ ਦੋਸਤ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ, ਉਹ ਕਦੇ ਵੀ ਤੁਹਾਡੇ ਅਹ, ਮਤਲਬ।
ਤੁਹਾਡੇ ਲਈ ਫਾਲਤੂ ਨਹੀਂ ਹੁੰਦਾ। ਸੋ ਜਦੋਂ ਤੁਸੀਂ ਦੋਸਤੀ ਨਿਭਾਉਣ ਦੀ ਗੱਲ ਕਰਨੀ ਹੈ ਨਾ, ਤਾਂ ਤੁਹਾਡੇ ਵੱਲੋਂ ਕਦੇ ਵੀ ਆਰਥਿਕਤਾ ਨੂੰ, ਫਾਈਨੈਂਸ਼ੀਅਲੀ ਸਟਰੋਂਗ ਨੂੰ, ਜਾਂ ਕਈ ਵਾਰ ਮੈਂ ਬਹੁਤ ਵਾਰ ਦੇਖਿਆ ਇਹ ਕਿ ਜ਼ਰੂਰੀ ਨਹੀਂ ਹੈ ਕਿ ਕਈ ਵਾਰ ਤਾਂ ਬਹੁਤ ਤੁਹਾਡੇ ਅਮੀਰ ਦੋਸਤ ਘਰੋਂ ਬੜੇ ਸਟਰੋਂਗ ਹੁੰਦੇ ਹੋਏ ਵੀ ਤੁਹਾਨੂੰ ਫਾਈਨੈਂਸ਼ੀਅਲ ਹਾਲਤ ਦੇ ਵਿੱਚ ਤੁਹਾਡੀ ਆਰਥਿਕ ਹਾਲਤ ਖਰਾਬ ਹੋਵੇ, ਉਦੋਂ ਵੀ ਨਾਲ ਨਹੀਂ ਖੜਦੇ। ਪਰ ਕਈ ਵਾਰ ਉਸੇ ਟਾਈਮ ਦੇ ਵਿੱਚ ਤੁਹਾਡੀ ਮੋਰਲ ਸਪੋਰਟ ਦੇ ਲਈ ਤੁਹਾਡੇ ਉਹ ਦੋਸਤ ਖੜ ਜਾਂਦੇ ਆ ਜਿਹੜੇ ਹੌਸਲੇ ਹੀ ਤੁਹਾਨੂੰ ਇੰਨਾ ਦੇ ਦਿੰਦੇ ਆ ਕਿ ਤੁਹਾਨੂੰ ਤੁਹਾਡੀ ਸਮੱਸਿਆ ਸਮੱਸਿਆ ਹੀ ਨਹੀਂ ਲੱਗਦੀ। ਸੋ ਉੱਥੇ ਜਾ ਕੇ ਨਾ ਜਦੋਂ ਤੁਸੀਂ ਕਿਸੇ, ਚਾਹੇ ਤੁਸੀਂ ਆਰਥਿਕ ਸਥਿਤੀ ਵੀ ਤੁਹਾਡੀ ਬਿਲਕੁਲ ਖਰਾਬ ਹੋ ਗਈ, ਪਰ ਉੱਥੇ ਵੀ ਤੁਹਾਡੇ ਉਹ ਦੋਸਤ ਜਿਹੜੇ ਬੇਸ਼ੱਕ ਫਾਈਨੈਂਸ਼ੀਅਲੀ ਹਾਲਤ ਜਿਨ੍ਹਾਂ ਦੀ ਚੰਗੀ ਨਹੀਂ ਹੈ, ਆਰਥਿਕ ਤੌਰ ਤੇ ਵੱਡੇ ਨਹੀਂ ਹੈਗੇ, ਫਿਰ ਵੀ ਉਹਨਾਂ ਦਾ ਸਿਰਫ ਫਾਈਨੈਂਸ਼ੀਅਲੀ ਚਾਹੇ ਨਾ ਤੁਹਾਨੂੰ ਹੈਲਪ ਕਰਨ, ਆਰਥਿਕ ਤੌਰ ਤੇ ਨਾ ਹੈਲਪ ਕਰਨ, ਪਰ ਉਹਨਾਂ ਦਾ ਹੌਸਲਾ ਹੀ ਤੁਹਾਨੂੰ ਇੰਨਾ ਵੱਡਾ ਹੋ ਜਾਂਦਾ ਕਿ ਤੁਹਾਨੂੰ ਆਪਣੀ ਸਮੱਸਿਆ ਛੋਟੀ ਲੱਗਣ ਲੱਗ ਜਾਂਦੀ ਹੈ। ਤੇ ਉਦੋਂ ਕਈ ਵਾਰ ਸਾਨੂੰ ਜਾ ਕੇ ਪਤਾ ਲੱਗਦਾ ਕਿ ਇਹ ਤਾਂ, ਮੈਂ ਇਹ ਨਹੀਂ ਕਹਿੰਦਾ ਕਿ ਤੁਹਾਡੇ ਨਾਲ ਜਿਹੜੇ ਫਾਈਨੈਂਸ਼ੀਅਲੀ ਸਟਰੋਂਗ ਹੈ ਜਾਂ ਆਰਥਿਕ ਤੌਰ ਤੇ ਸਟਰੋਂਗ ਬੰਦੇ ਆ ਉਹ ਦੋਸਤ ਤੁਹਾਡੇ ਨਾਲ ਨਹੀਂ ਖੜਨਗੇ, ਬਿਲਕੁਲ ਖੜਦੇ ਹੋਣਗੇ, ਪਰ ਸਾਡੀ ਜਦੋਂ ਗਿਣਤੀਆਂ ਮਿਣਤੀਆਂ ਕਰਨੀਆਂ ਮਾਪਦੰਡ ਦੇ ਵਿੱਚ, ਸਾਡੇ ਮਾਪਦੰਡਾਂ ਦੇ ਵਿੱਚ ਅਮੀਰ ਜਾਂ ਗਰੀਬ ਦੋਸਤ ਦਾ ਪਾੜਾ ਜਿਹੜਾ ਹੈ ਉਹ ਕਦੇ ਵੀ ਸਾਨੂੰ ਨਹੀਂ ਪਾਉਣਾ ਚਾਹੀਦਾ। ਦੋਸਤ ਦਾ ਦੋਸਤਾਂ ਦੇ ਲੈਵਲ ਤੇ ਸਿਰਫ ਇੱਕੋ ਚੀਜ਼ ਧਿਆਨ 'ਚ ਰੱਖਣੀ ਹੈ ਕਿ ਦੋਸਤ ਸਿਰਫ ਦੋਸਤ ਹੁੰਦਾ ਹੈ, ਉਹ ਦੋਸਤ ਅਮੀਰ ਜਾਂ ਗਰੀਬ ਜਾਂ ਉਸ ਤਰ੍ਹਾਂ ਦੀਆਂ ਬਾਕੀ ਅਮੀਰ ਅਮੀਰੀਅਤ ਔਰ ਗਰੀਬੀ ਗਰੀਬੀ ਦੇ ਤੌਰ ਤੇ ਨਹੀਂ ਅਸੀਂ ਉਹਨਾਂ ਨੂੰ ਵਰਤਣਾ। ਹਾਂ, ਬਾਕੀ ਕੈਟਾਗਰੀਜ਼ ਦੇ ਤੌਰ ਤੇ ਜ਼ਰੂਰ ਲਓ, ਚਾਹੇ ਉਹ ਬੰਦਾ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਵੱਡਾ ਹੈ, ਭਾਵੇਂ ਉਹ ਗਰੀਬ ਹੈ। ਬਸ ਕਿਸਮਾਂ ਇਹ ਦੇਖਣੀਆਂ, ਜਿਹੜੀਆਂ ਜਿਹੜੀਆਂ ਕਿਸਮਾਂ ਆਪਾਂ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤੀਆਂ, ਉਹਨਾਂ ਦੋਸਤਾਂ ਦੇ ਹਿਸਾਬ ਨਾਲ ਜ਼ਰੂਰ ਵਰਤਣਾ, ਪਰ ਉਹਨਾਂ ਨੂੰ ਸਿਰਫ ਪੈਸੇ ਦੇ ਲਿਹਾਜ਼ ਨਾਲ ਵੱਧ ਘੱਟ ਨਹੀਂ ਦੇਖਣਾ। ਜਦੋਂ ਵੀ ਇਹ ਵੀ ਹੋ ਸਕਦਾ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਪਤਾ ਨਹੀਂ ਕਿਹੜੇ ਦੋਸਤ ਨੇ ਕਿਹੜੇ ਟਾਈਮ ਤੇ ਕੰਮ ਆ ਜਾਣਾ। ਇਹ ਦੋਸਤ ਜਿਹੜੇ ਹੁੰਦੇ ਆ ਨਾ, ਇਹ ਤੁਹਾਡੀਆਂ ਐਫ ਡੀਜ਼ ਹੁੰਦੀਆਂ, ਫਿਕਸਡ ਡਿਪੋਜ਼ਿਟਸ, ਜਿਹੜੀਆਂ ਤੁਹਾਨੂੰ ਉਦੋਂ ਉਦੋਂ ਧਿਆਨ ਚ ਆਉਂਦੀਆਂ। ਹਾਂ, ਹੋ ਸਕਦਾ ਨਾਰਮਲ ਜ਼ਿੰਦਗੀ ਜਿਉਂਦੇ ਹੋਏ ਤੁਹਾਨੂੰ ਲੱਗਦਾ ਹੋਵੇ ਦੋਸਤਾਂ ਦੀ ਕੋਈ ਬਹੁਤੀ ਵੈਲਿਊ ਨਹੀਂ ਜ਼ਿੰਦਗੀ ਦੇ ਵਿੱਚ। ਇਹ ਨਾ ਨਮਕ ਦੀ ਤਰ੍ਹਾਂ ਹੁੰਦੇ ਆ, ਨਮਕ ਦੀ ਤਰ੍ਹਾਂ ਵੀ ਇਹ ਜਦੋਂ ਜਦੋਂ ਨਾਰਮਲ ਸਬਜ਼ੀ ਹੁੰਦੀ ਹੈ ਨਾ, ਸਬਜ਼ੀ ਹੁੰਦੀ ਹੈ, ਉਹਦੇ ਵਿੱਚ ਤੁਹਾਨੂੰ ਨਾਰਮਲ ਸਬਜ਼ੀ ਰੋਜ਼ ਖਾਈ ਜਾਂਦੇ ਹੋ, ਪਰ ਉਹਦੀ ਮਹਿਸੂਸ ਲੋੜ ਪਤਾ ਕਦੋਂ ਹੁੰਦੀ ਹੈ? ਜਦੋਂ ਨਮਕ ਨਾ ਹੋਵੇ ਸਬਜ਼ੀ ਦੇ, ਤੁਹਾਨੂੰ ਲੱਗਦਾ ਸਭ ਕੁਝ ਬੇਕਾਰ ਹੈ। ਸੋ ਦੋਸਤਾਂ ਨੂੰ ਹਮੇਸ਼ਾ ਦੋਸਤੋ ਸੰਭਾਲ ਕੇ ਰੱਖਿਓ, ਕਿਉਂਕਿ ਦੋਸਤਾਂ ਤੋਂ ਬਿਨਾਂ ਦੋਸਤਾਂ ਤੋਂ ਬਿਨਾਂ ਜ਼ਿੰਦਗੀ ਬਿਲਕੁਲ ਫਿੱਕੀ, ਬਿਲਕੁਲ ਬੇਕਾਰ ਹੋ ਜਾਂਦੀ ਹੈ। ਹਾਂ, ਉਹ ਜਦੋਂ ਜ਼ਿੰਦਗੀ 'ਚ ਹੁੰਦੇ ਆ ਤਾਂ ਬੇਸ਼ੱਕ ਸਾਨੂੰ ਮਹਿਸੂਸ ਨਾ ਹੋਵੇ, ਪਰ ਜਦੋਂ ਸਾਡੀ ਜ਼ਿੰਦਗੀ 'ਚ ਨਹੀਂ ਹੁੰਦੇ ਨਾ ਨਮਕ ਵਾਂਗੂ, ਤਾਂ ਸਬਜ਼ੀ ਖਾਣਾ ਪੀਣਾ ਸਾਡਾ ਬਿਲਕੁਲ ਬੇਕਾਰ ਸਾਨੂੰ ਲੱਗਣ ਲੱਗ ਜਾਂਦਾ। ਸੋ ਇਹਨਾਂ ਦੋਸਤਾਂ ਦੀ ਇੱਜ਼ਤ ਕਰਿਆ ਕਰੋ ਤੇ ਇਹਨਾਂ ਨੂੰ ਫਾਈਨੈਂਸ਼ੀਅਲੀ ਕੈਟੇਗਰਾਈਜ਼ ਨਾ ਕਰੋ। ਬਾਕੀ ਕੈਟਾਗਰੀਜ਼ ਤਾਂ ਹਰ ਚੀਜ਼ ਦੇ ਵਿੱਚ ਚੰਗੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਹੀ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਹੋ ਜਾ ਹੁਣ। ਅੱਛਾ।